ਗੁਰੂਹਰਸਾਏ ਦਾ ਕੁਸ਼ਤੀ ਅਖਾੜਾ ਹੁਣ ਮੈਡਲ ਲਿਆਉਣ ਦੇ ਵਿੱਚ ਪਹਿਲੇ ਨੰਬਰ ਤੇ ਆ ਰਿਹਾ ਹੈ। ਅੱਜ ਉਸ ਕੁਸ਼ਤੀ ਅਖਾੜੇ ਦੇ ਵਿੱਚ ਫਿਰ ਖੜੇ ਆ, ਗੁਰੂ ਰਾਮਦਾਸ ਸਟੇਡੀਅਮ ਦੇ ਵਿੱਚ, ਜਿੱਥੇ ਨੌਜਵਾਨ ਕੁਸ਼ਤੀ ਖੇਡਦੇ ਆ। ਆਰੀਅਨ ਵਿਰਕ ਅੱਜ ਸਾਡੇ ਨਾਲ ਹੈ। ਰੋਹਤਕ ਦੇ ਵਿੱਚ ਪਿਛਲੇ ਦਿਨਾਂ 'ਚ ਗੇਮਾਂ ਹੋਈਆਂ ਨੇ, ਮੈਡਲ ਲੈ ਕੇ ਪਰਤਿਆ ਤੇ ਅੱਜ ਆਰੀਅਨ ਦਾ ਸਵਾਗਤ ਦੇਖਿਓ ਕਿਵੇਂ ਕੀਤਾ ਜਾ ਰਿਹਾ ਹੈ। ਕੋਚ ਸਾਹਿਬ ਵੀ ਨਾਲ ਨੇ, ਉਹਦੇ ਫਾਦਰ ਸਾਹਿਬ ਵੀ ਨਾਲ ਨੇ। ਆਰੀਅਨ ਵਿਰਕ ਨੇ ਇੱਕ ਵਾਰ ਗੁਰੂਹਰਸਾਏ ਦੀ ਧਰਤੀ ਤੇ ਇਤਿਹਾਸ ਫਿਰ ਰਚ ਦਿੱਤਾ। ਇੱਕ ਮੈਡਲ ਜਿਹੜਾ ਹੈ ਗੁਰੂਹਰਸਾਏ ਦੀ ਝੋਲੀ ਪਾਇਆ ਤੇ ਗੁਰੂਹਰਸਾਏ ਦੇ ਲੋਕ ਅੱਜ ਫਿਰ ਉਹਨੂੰ ਮਿਲਣ ਦੇ ਲਈ, ਉਹਦਾ ਸਵਾਗਤ ਕਰਨ ਲਈ ਪਹੁੰਚੇ। ਆਰੀਅਨ, ਸਭ ਤੋਂ ਪਹਿਲਾਂ ਮੁਬਾਰਕਾਂ ਨਵੇਂ ਮੈਡਲ ਦੀਆਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਤੇ ਤੁਹਾਡਾ ਬਹੁਤ ਧੰਨਵਾਦ ਕਰਦੇ ਤੁਸੀਂ ਇੱਥੇ ਆਏ ਪਹੁੰਚੇ। ਤੇ ਆਹ ਜੋ ਅੰਡਰ ਤੇਈ ਨੈਸ਼ਨਲ ਹੋਈ ਰੋਹਤਕ, ਉੱਥੋਂ ਬ੍ਰੌਂਜ ਮੈਡਲ ਆਇਆ ਜੀ। ਹਾਂਜੀ।
ਕਿਵੇਂ ਮੁਕਾਬਲਾ ਸੀ? ਟਫ ਸੀ? ਜਿਹੜੇ ਸਾਹਮਣੇ ਵਾਲੇ ਸੀ, ਪੰਜਾਬੀ ਜਿੱਤੇ, ਕਿੰਨੇ ਨਾਲ ਮੁਕਾਬਲਾ ਸੀ?
ਇਹ ਸਾਰੇ ਸੀ, ਕੋਈ ਬਿਹਾਰ ਦਾ ਸੀ, ਕੋਈ ਉੱਤਰਾਖੰਡ ਦਾ, ਸਾਰੇ ਸੀ ਇਹਦੇ ਵਿੱਚ, ਹਰਿਆਣੇ, ਦਿੱਲੀ ਵਾਲੇ ਸਾਰੇ ਸੀ। ਵਧੀਆ ਟਫ ਸੀ ਹਾਂਜੀ, ਤੇ ਟਫ ਕੰਪੀਟੀਸ਼ਨ 'ਚ ਆਪਣਾ ਮੈਡਲ ਆਇਆ ਵਧੀਆ ਜੀ। ਅਜੇ ਮੈਡੀਕਲ ਸਾਲ ਸੀ ਪਹਿਲਾਂ ਅੰਡਰ ਤੇਈ 'ਚ ਤੇ ਪਹਿਲਾਂ ਹੀ ਮੈਡਲ ਆ ਗਿਆ ਜੀ।
ਠੀਕ, ਪਹਿਲੀ ਵਾਰ ਗਏ ਤੇ ਪਹਿਲਾ ਮੈਡਲ ਚੱਕਤਾ।
ਆ ਗਿਆ ਹਾਂਜੀ।
ਤੇ ਕਿੰਦਾ ਸਹਿਯੋਗ ਜ਼ਿਆਦਾਤਰ ਰਿਹਾ ਗੇਮਾਂ ਦੇ ਵਿੱਚ, ਪਾਪਾ ਦਾ, ਮੰਮਾ ਦਾ, ਕੋਚ ਸਾਹਿਬ ਦਾ?
ਇਹ ਸਾਰਿਆਂ ਦਾ ਸ਼ੌਕ ਇਕੱਠਾ ਹੀ ਰਿਹਾ ਜੀ, ਕੋਚ ਸਾਹਿਬ ਦਾ ਜੀ, ਘਰਦਿਆਂ ਦਾ ਜੀ ਤੇ ਨਾਲ ਜਿਹੜੇ ਦੋਸਤ ਆਪਣੇ ਸਾਰੇ ਪਹਿਲਵਾਨ ਉਹਨਾਂ ਦਾ ਜੀ।
ਅਹ ਪਿਛਲੇ ਦਿਨ ਆਪਾਂ ਇੱਥੇ ਆਏ ਸੀ, ਅਤੁਲ ਸੋਢੀ ਹੋਰੀ ਡੀਐਸਪੀ ਸਾਹਿਬ ਨਾਲ ਸਨ ਤੇ ਤੁਸੀਂ ਸਾਰੇ ਮੁੰਡੇ ਮਿਲੇ ਹੈਗੇ ਸੀ, ਤੁਹਾਡਾ ਵੀ ਜ਼ਿਕਰ ਹੋਇਆ, ਇੱਕ ਮੁੰਡਾ ਹੋਰ ਸੀ, ਕਹਿੰਦੇ ਜਾ ਰਹੇ ਨੇ ਖੇਡਣ ਲਈ, ਮੈਡਲ ਲੈ ਕੇ ਆਣਗੇ, ਮੈਡਲ ਲੈ ਕੇ ਆਏ ਹੋਗੇ ਹੋ, ਕੀ ਕਹਿਣਾ ਚਾਹੁੰਦੇ?
ਹਾਂਜੀ। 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 ਬਸ thank you ਤੁਹਾਡਾ ਸਾਰਿਆਂ ਦਾ ਜੀ, ਬਹੁਤ ਬਹੁਤ ਵਧੀਆ ਹੋਇਆ, ਵਧੀਆ ਫੀਲ ਹੁੰਦਾ ਮੈਡਲ ਆ ਕੇ ਜੀ। ਹਾਂਜੀ।
ਅੱਛਾ ਆਰਨ, ਇਹ ਦੱਸ, ਜਿਹੜੇ ਨੌਜਵਾਨ ਗੇਮਾਂ ਨਹੀਂ ਖੇਡ ਰਹੇ, ਘਰਾਂ ਦੇ ਵਿੱਚ ਨੇ ਜਾਂ ਨਸ਼ਿਆਂ ਵੱਲ ਜਾ ਰਹੇ ਨੇ, ਮਾੜੀ ਲੱਤ ਲੱਗ ਰਹੀ ਹੈ ਨੌਜਵਾਨਾਂ ਨੂੰ, ਉਹਨਾਂ ਨੂੰ ਕੀ ਸੁਨੇਹਾ ਹੈਗਾ ਵੀ ਆ ਜਾਓ ਫੀਲਡ ਦੇ ਵਿੱਚ ਤੇ ਆ ਜਾਓ, ਸਿਹਤ ਵੀ ਬਣਦੀ ਹੈ, ਇੱਜ਼ਤ ਵੀ ਬਣਦਾ, ਮਾਣ ਵੀ ਬਣਦਾ, ਮੈਡਲ ਵੀ ਮਿਲਦਾ, ਹਾਰ ਵੀ ਪੈਂਦੇ ਆ?
ਹਾਂਜੀ। ਇਹ ਕਹਿਣਾ ਜੀ ਨਸ਼ਿਆਂ ਤੋਂ ਬਚੋ ਇੱਕ, ਤੇ ਸਪੋਰਟਸ ਵੱਲ ਲਾਓ ਕਿ ਆਪਦੀ ਬੋਡੀ ਦਾ ਧਿਆਨ ਰੱਖੋ ਵਧੀਆ ਜੀ, ਤੇ ਵਧੀਆ ਗੇਮਾਂ ਵੱਲ ਧਿਆਨ ਦਿਓ ਜ਼ਿਆਦਾ ਤੋਂ ਜ਼ਿਆਦਾ ਜੀ।
ਹੂੰ ਤੇ ਆਰੀਅਨ ਦਾ ਕੀ ਟਾਰਗੇਟ ਹੈਗਾ ਹੈ? ਅਗਲਾ ਕਿਹੜਾ ਮੈਡਲ ਜਿੱਤਣਾ?
ਬਸ ਓਲੰਪਿਕ ਦਾ ਆਪਾਂ ਸੋਚਿਆ ਜੀ।
ਓਲੰਪਿਕ ਜਾਣਾ ਹੈ?
ਹਾਂਜੀ।
ਲਓ ਜੀ, ਆਰੀਅਨ ਦਾ ਜਾਊਗਾ ਓਲੰਪਿਕ, ਓਲੰਪਿਕ ਜਾਊਗਾ ਤੁਹਾਡੀਆਂ ਦੁਆਵਾਂ ਦੇ ਨਾਲ। ਤੇ ਆਰੀਅਨ ਲੈ ਕੇ ਆਇਆ ਹੈ ਮੈਡਲ ਤੇ ਮੈਡਲ ਦੇ ਪਿੱਛੇ ਇੱਕ ਵੱਡਾ ਰਾਜ਼ ਫਾਦਰ ਸਾਹਿਬ ਦਾ ਯੋਗਦਾਨ ਰਿਹਾ ਹੈਗਾ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ, ਮੁਬਾਰਕਾਂ, ਵਧਾਈਆਂ, ਲੱਖ ਲੱਖ ਵਧਾਈਆਂ।
ਸਤਿ ਸ੍ਰੀ ਅਕਾਲ ਜੀ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਇੱਥੇ ਆਉਣ ਦਾ ਲੱਖ ਲੱਖ ਜੀ ਵਧਾਈਆਂ। ਤੇ ਬੜੀ ਖੁਸ਼ੀ ਦੀ ਗੱਲ ਏ ਕਿ ਬੇਟਾ ਮੇਰਾ ਮੈਡਲ ਲੈ ਕੇ ਆਇਆ। ਤੇ ਆ ਫਾਦਰ ਸਾਹਿਬ ਨੇ ਮੇਰੇ, ਤੇ ਇਹ ਪਹਿਲੋਂ ਕਬੱਡੀ ਖੇਡਦੇ ਸਨ ਤੇ ਉਸ ਤੋਂ ਬਾਅਦ ਅਸੀਂ ਵੀ ਥੋੜ੍ਹੀ ਬਹੁਤੀ ਕੁਸ਼ਤੀ ਕਰਦੇ ਰਹੇ, ਪਰ ਇੱਥੋਂ ਤੱਕ ਨਹੀਂ ਪਹੁੰਚ ਸਕੇ ਜਿੱਥੋਂ ਤੱਕ ਸਾਡਾ ਬੱਚਾ ਪਹੁੰਚ ਗਿਆ।
ਅੱਛਾ। ਹੂੰ
ਤੇ ਅਗਾਂਹ ਵੀ ਉਮੀਦ ਇਹਨਾਂ ਤੋਂ ਬੜੀ ਬੱਚੇ ਤੋਂ ਕਿ ਨੈਸ਼ਨਲ ਖੇਡ ਕੇ ਤੇ ਹੁਣ ਓਲੰਪਿਕ 'ਚ ਜਾਵੇਗਾ। ਤੇ।
ਅੱਛਾ, ਉਹ ਕਹਿੰਦੇ ਆ ਸਿਆਣੇ, ਕਹਿੰਦੇ ਜਿਹੜਾ ਕੁਝ ਘਰ ਦੇ ਵਿੱਚ ਜੇ ਸੁਨਿਆਰ ਹੈ ਤਾਂ ਕਣਕੇ ਡਿੱਗਦੇ ਦਾ ਮੁੰਡਾ ਸੁਨਿਆਰ ਬਣੂਗਾ। ਜੇ ਦਾਦਾ ਜੀ ਕਬੱਡੀ ਖੇਡਦੇ ਸੀ, ਪਹਿਲਵਾਨ ਸੀ, ਤਾਂ ਮੁੰਡਾ ਪਹਿਲਵਾਨ ਬਣਿਆ। ਦਾਦਾ ਜੀ ਨਾਲ ਗੱਲ ਕਰ ਲੈਣੇ ਹੈਗਾ।
ਹਾਂਜੀ।
ਤੁਹਾਡੇ ਸਮੇਂ ਦੇ ਵਿੱਚ ਵੀ ਤੁਸੀਂ ਕਬੱਡੀ ਖੇਡੀ ਹੈ, ਉਦੋਂ ਕਬੱਡੀ ਹੋਰ ਤਰੀਕੇ ਦੀ ਸੀ, ਅੱਜ ਚਲੋ ਸਿਸਟਮ ਥੋੜਾ ਜਿਹਾ ਚੇਂਜ ਹੋਇਆ।
ਹਾਂਜੀ। ਹਾਂਜੀ।
ਪੋਤਾ ਮੈਡਲ ਲੈ ਕੇ ਆਇਆ ਹੈਗਾ, ਕਿੰਨੀ ਕੁ ਖੁਸ਼ੀ ਹੈ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਇੰਨੀ ਖੁਸ਼ੀ ਹੈ, ਬੇਹੱਦ ਤੋਂ ਜ਼ਿਆਦਾ ਖੁਸ਼ੀ ਹੈ। ਤੁਹਾਡਾ ਵੀ ਆਸ਼ੀਰਵਾਦ ਹੈ, ਬਾਕੀ ਕੋਚ ਸਾਹਿਬਾਂ ਦਾ ਤੇ ਜਿਹੜੇ ਨਾਲ ਉਹਦੇ ਸਾਥੀ ਨੇ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ।
ਕਬੱਡੀ ਖਿਡਾਰੀ ਹੋਰ ਵੀ ਖੜੇ ਹੈਗੇ ਆ, ਸ਼ਾਖੇ ਹੋਰੀ ਬਾਈ ਹੋਰੀ ਹੈਗੇ। ਬਾਈ ਜੀ, ਨਾਮ ਤੁਸੀਂ ਵੀ ਕਮਾਇਆ ਹੈ ਕਬੱਡੀ ਦੇ ਵਿੱਚ, ਮੋਠਾਂ ਵਾਲੀ ਦਾ ਨਾਮ ਚੱਲਦਾ, ਸ਼ਾਖੇ ਦਾ ਨਾਮ ਚੱਲਦਾ, ਸਭ ਤੋਂ ਵੱਡੀ ਗੱਲ ਗੁਰੂਹਰਸਹਾਏ ਹਲਕੇ ਦਾ ਨਾਮ ਚੱਲਦਾ। ਕੀ ਸੁਨੇਹਾ ਹੈਗਾ ਨੌਜਵਾਨਾਂ ਨੂੰ? ਆਰਿਅਨ ਵਰਗੇ, ਵਿਰਕ ਵਰਗੇ ਮੁੰਡੇ ਮੈਡਲ ਲੈ ਕੇ ਆ ਰਹੇ ਨੇ, ਜਿਹੜੇ ਮੁੰਡੇ ਮਾੜੀਆਂ ਲੱਤਾਂ ਜਾ ਰਹੇ ਨੇ, ਨਸ਼ਾ ਜਾ ਰਿਹਾ, ਹੋਰ ਪਾਸੇ ਜਾ ਰਹੇ।
ਉਹਨਾਂ ਨੂੰ ਇਹ ਸੁਨੇਹਾ ਵੀ ਗੇਮ ਵੱਲ ਖਿਆਲ ਦਿਓ, ਨਸ਼ਿਆਂ ਤੋਂ ਦੂਰ ਰਹੋ, ਵੱਧ ਤੋਂ ਵੱਧ ਗਰਾਊਂਡ ਦੇ ਵਿੱਚ ਆਓ। ਸਾਰੇ ਇੱਥੇ ਗਰਾਊਂਡ ਬਹੁਤ ਭਰਦਾ ਗਰਾਊਂਡ ਸ਼ਾਮ ਨੂੰ, ਸਾਰੇ ਬੱਚੇ ਨਿੱਕੇ ਤੋਂ ਨਿੱਕੇ, ਵੱਡੇ ਤੋਂ ਵੱਡੇ ਆਉਂਦੇ ਆ।
ਹੂੰ
ਸਾਰਿਆਂ ਨੂੰ ਇਹ ਸੁਨੇਹਾ ਵੀ ਨਸ਼ਿਆਂ ਤੋਂ ਦੂਰ ਰਹੋ ਅਤੇ ਗਰਾਊਂਡਾਂ ਦੇ ਵਿੱਚ ਆ ਕੇ ਮਿਹਨਤ ਲਾਓ ਜੀ ਇੱਥੇ।
ਬਿਲਕੁਲ, ਮਿਹਨਤ ਲਾਓਗੇ ਤਾਂ ਬਾਈ ਦੀ ਬਾਡੀ ਦੇਖ ਲਓ ਤੁਸੀਂ, ਇਹ ਬਾਡੀ ਤੁਹਾਡੀ ਵੀ ਬਣ ਸਕਦੀ, ਪਰ ਇਸ ਬਾਡੀ ਦੇ ਬਣਾਉਣ ਪਿੱਛੇ ਵੱਡਾ ਰਾਜ਼ ਕੋਚ ਸਾਹਿਬ, ਤੁਸੀਂ ਅੱਗੇ ਵੀ ਕਹਿੰਦੇ ਹੋ, ਕਹਿੰਦੇ ਦੁੱਧ ਵੀ ਚਿੱਟਾ ਹੈ ਤੇ ਚਿੱਟਾ ਵੀ ਚਿੱਟਾ, ਤੇ ਫਿਰ ਦੁੱਧ ਪੀ ਲਓ, ਚਿੱਟਾ ਕਿਉਂ ਖਾਂਦੇ ਹੋ?
ਨਹੀਂ, ਦੁੱਧ ਨਹੀਂ ਚਿੱਟਾ। ਮੈਂ ਤਾਂ ਕਿਹਾ ਸੀ ਵੀ ਵਿਕਦਾ ਤਾਂ ਦੁੱਧ ਵੀ ਸ਼ਰੇਆਮ ਹੈ।
ਹਾਂ,
ਕਹਿੰਦੇ ਚਿੱਟਾ ਸ਼ਰੇਆਮ ਵਿਕਦਾ, ਦੁੱਧ ਵੀ ਸ਼ਰੇਆਮ ਵਿਕਦਾ, ਤੇ ਲੋਕ ਦੁੱਧ ਵੀ ਪੀ ਸਕਦੇ ਨੇ, ਚਿੱਟਾ ਹੀ ਕਿਉਂ ਪੀਂਦੇ?
ਹੂੰ
ਚਿੱਟਾ ਲੈਣ ਵਾਸਤੇ ਤਾਂ ਫਿਰ ਵੀ ਥੋੜ੍ਹਾ ਬਹੁਤ ਆਪਾਂ ਨੂੰ ਸਟਰਗਲ ਕਰਨਾ ਪੈਂਦਾ, ਦੁੱਧ ਤਾਂ ਵੈਸੇ ਹੀ ਮਿਲ ਜਾਏਗਾ ਕਿਤੋਂ ਲੈਣਾ ਤਾਂ।
ਅੱਛਾ
ਤੇ ਦੁੱਧ ਪੀ ਲਓ, ਚਿੱਟਾ ਨਾ ਪੀਓ।
ਅੱਛਾ ਕੋਚ ਸਾਹਿਬ, ਮੁਬਾਰਕਾਂ ਸਭ ਤੋਂ ਪਹਿਲਾਂ। ਦੇਖੋ ਤੁਹਾਡਾ ਸ਼ਾਗਿਰਦ ਫਿਰ ਮੈਡਲ, ਕਿਹੜੀ ਅਕੈਡਮੀ ਲਈ? ਗੁਰੂਹਰਸਹਾਏ ਦੀ ਅਕੈਡਮੀ ਦੇ ਲਈ। ਤੁਸੀਂ ਇਹ ਕਹਿੰਦੇ ਹੋ ਵੀ ਸ਼ੁਰੂ ਲੇਟ ਜ਼ਰੂਰ ਕੀਤਾ, ਪਰ ਬਹੁਤ ਅੱਗੇ ਜਾਣ ਦੇ ਟਾਰਗੇਟ ਹੈਗੇ ਨੇ। ਕੀ ਟਾਰਗੇਟ ਹੈਗੇ ਜਿਹੜੇ ਤੁਹਾਡੇ ਹੋਰ ਨੌਜਵਾਨ ਹੈਗੇ ਆ, ਕਿੱਦਾਂ ਦੀ ਜਿਹੜੀ ਪ੍ਰੈਕਟਿਸ ਹੈ, ਕਿੰਨਾ ਕੁ ਹੋਰ ਤੁਸੀਂ ਅੱਗੇ ਪ੍ਰੈਕਟਿਸ ਵਧਾ ਰਹੇ ਹੋ?
ਪ੍ਰੈਕਟਿਸ ਵਧਾ ਰਹੇ ਹਾਂ, ਰਿਜ਼ਲਟ ਆਪਣਾ ਪੰਜਾਬ 'ਚ ਸਭ ਤੋਂ ਵਧੀਆ ਪ੍ਰੈਕਟਿਸ ਕਰਕੇ ਹੈ। ਫਿਰ ਵੀ ਅਸੀਂ ਵੇਖਦੇ ਰਹਿੰਦੇ, ਜ਼ੋਰ ਲਾਉਂਦੇ ਵੀ ਜਿਹੜੀ ਲੇਟੈਸਟ ਟ੍ਰੇਨਿੰਗ ਚੱਲਦੀ ਹੈ ਇੰਟਰਨੈਟ 'ਤੇ, ਵਰਲਡ ਲੈਵਲ 'ਤੇ ਕੋਈ ਸ਼ਡਿਊਲ ਆਉਂਦੇ ਨੇ, ਉਹਨਾਂ ਉਹਨਾਂ ਨੂੰ ਫੋਲੋ ਕਰਦੇ ਹਾਂ ਅਸੀਂ।
ਹੂੰ
ਵੀ ਅੱਜ ਪਹਿਲਵਾਨੀ ਇਕੱਲੀ ਉਹ ਹੀ ਨਹੀਂ ਰਹਿ ਗਈ, ਪਿੰਡਾਂ ਦੇ ਵਿੱਚ ਡੰਡ ਮਾਰੋ, ਮੁਗਦਰ ਘੁਮਾ ਲਓ ਅਤੇ ਅੱਧਾ ਅੱਧਾ ਘੰਟਾ ਕੁੜੀ ਜਾਓ, ਥੱਲੇ ਵਾਲਾ ਥੱਲੇ ਸੌਂ ਗਿਆ, ਉੱਤੇ ਵਾਲਾ ਉੱਤੇ ਸੌਂ ਗਿਆ।
ਹੂੰ
ਮ ਟੈਕਨੀਕਲ ਗੇਮ ਹੋ ਗਈ ਹੈ। ਛੇ ਹਾਂ, ਛੇ ਮਿੰਟ ਦੇ ਵਿੱਚ ਸਾਲਾਂ ਸਾਲਾਂ ਦੀ ਮਿਹਨਤ ਨਿਕਲ ਜਾਂਦੀ ਹੈ ਛੇ ਛੇ ਮਿੰਟ ਦੇ ਵਿੱਚ, ਅਤੇ ਬੜੀ ਟਫ ਗੇਮ ਹੋ ਗਈ ਟੈਕਨੀਕਲ।
ਫੁਰਤੀ ਦੀ ਗੇਮ। ਹੂੰ
ਸਭ ਤੋਂ ਵੱਧ ਅੱਜ ਆਪਣੇ ਇੰਡੀਆ ਮੈਡਲ ਲਿਆ ਰਿਹਾ, ਕਿਤੇ ਸੋਚ ਹੀ ਨਹੀਂ ਹੁੰਦੀ ਸੀ ਵੀ ਰੈਸਲਿੰਗ ਵਿੱਚ ਵੀ ਕਿਤੇ ਆਪਣਾ ਮੈਡਲ ਆਊਗਾ ਇੰਡੀਆ ਦਾ।
ਹੂੰ
ਪਰ ਹੁਣ ਕੀ ਹੈ, ਹੁਣ ਇੰਡੀਆ ਦੇ ਵਿੱਚ ਸਭ ਤੋਂ ਵੱਧ ਕਰੇਜ ਜੇ ਕਿਸੇ ਗੇਮ ਦਾ ਤਾਂ ਰੈਸਲਿੰਗ ਦਾ ਹੋ ਰਿਹਾ।
ਹੂੰ
ਕੁੜੀਆਂ ਮੈਡਲ ਲਿਆ ਰਹੀਆਂ ਓਲੰਪਿਕ ਵਿੱਚ ਆਪਣੀਆਂ।
ਬਿਲਕੁਲ ਸਰ, ਹੈ ਬੀਐਸ ਅਕੈਡਮੀ ਦੇ ਨੌਜਵਾਨ ਓਲੰਪਿਕ ਜਾਣ, ਓਲੰਪਿਕ ਓਲੰਪਿਕ ਦਾ ਜਿਹੜਾ ਤਗਮਾ ਹੈਗਾ, ਭਾਰਤ ਤਗਮਾ ਜਿੱਤੇ ਤੇ ਉਹ ਗੁਰੂਹਰਸਹਾਏ ਦੇ ਵਿੱਚ ਆਵੇ, ਹੋਊਗਾ ਮਨ ਦੇ ਵਿੱਚ ਵੀ ਮੁੰਡੇ ਪੈਦਾ ਕਰਦੇ।
ਹਾਂਜੀ ਹਾਂਜੀ, ਅਸੀਂ ਟ੍ਰੇਨਿੰਗ ਕਰਵਾ ਰਹੇ। ਉਹ ਕਹਿੰਦੇ ਨਾ ਵੀ ਮੇਰਾ ਕੰਮ ਤਾਂ ਮਾਲ ਮੇਰਾ ਕੰਮ ਤਾਂ ਮਾਲੀ ਦਾ ਕੰਮ ਤਾਂ ਪਾਣੀ ਦੇਣਾ, ਅੱਗੇ ਫਲ ਤਾਂ ਮਾਲਕ ਨੇ ਦੇਣਾ।
ਹੂੰ ਮੌਕਾ ਦੇਣਾ। ਬਿਲਕੁਲ।
ਬਾਕੀ ਸਟਰੈਂਥ ਵੀ ਚਾਹੀਦੀ ਹੈ। ਆਪਣੇ ਇਲਾਕੇ ਦੇ ਵਿੱਚ ਜੋਸ਼ੀਲਾ ਖੂਨ ਹੈ, ਏਰੀਏ 'ਚ ਜੋਸ਼ੀਲਾ ਖੂਨ ਹੈ, ਵਧੀਆ ਮੁੰਡੇ ਨੇ, ਹੈਲਥੀ ਮੁੰਡੇ ਨੇ, ਕੁੜੀਆਂ ਹੈਲਥੀ ਨੇ ਜ਼ਿਆਦਾ ਤੋਂ ਜ਼ਿਆਦਾ।
ਹੂੰ
ਮੈਂ ਪਹਿਲਾਂ ਵੀ ਕਿਹਾ ਸੀ ਵੀ ਇਹ ਜਿਹੜੀ ਅਕੈਡਮੀ ਹੈ, ਇਹ ਇਹਦੀ ਸਪੋਰਟ ਰਹੀ ਰਮਿੰਦਰ ਆਵਲੇ ਦੀ ਆਪਾਂ ਨੂੰ।
ਹੂੰ
ਹੁਣ ਉਹ ਆਪਣਾ ਹਾਲ ਫਿਰ ਕਰਵਾ ਰਹੇ ਨੇ ਉੱਥੇ, ਪੰਜ ਛੇ ਲੱਖ ਰੁਪਈਆ ਫਿਰ ਲਾ ਰਹੇ ਨੇ, ਹਾਲ ਬਣਾ ਰਹੇ ਨੇ ਵਧੀਆ, ਗੱਦਾ ਲਿਆ ਰਹੇ ਨੇ।
ਹੂੰ
ਵੱਧ ਤੋਂ ਵੱਧ ਲੋਕ ਜੇ ਕੋਈ ਆਉਣਾ ਚਾਹੁੰਦਾ ਹੈ ਤਾਂ ਉਹ ਇੱਥੇ ਅਕੈਡਮੀ 'ਚ ਆਵੇ, ਟ੍ਰੇਨਿੰਗ ਕਰੇ, ਅਸੀਂ ਉਹਨੂੰ ਸਪੋਰਟ ਵੀ ਕਰਦੇ ਹਾਂ।
ਹੂੰ ਹੂੰ।
ਬਿਲਕੁਲ ਜੀ, ਇਸ ਅਕੈਡਮੀ ਨੂੰ ਵੱਡੀ ਦੇਣ ਕੋਚ ਸਾਹਿਬ ਨੇ ਕਹਿ ਦਿੱਤੀ ਹੈ। ਲੋਕ ਐਵੇਂ ਨਹੀਂ ਰਮਿੰਦਰ ਆਵਲਾ ਦੀਆਂ ਰੀਲਾਂ ਦੇਖਦੇ, ਲੋਕ ਐਵੇਂ ਨਹੀਂ ਰਮਿੰਦਰ ਆਵਲਾ ਨੂੰ ਲਾਈਕ ਕਰਦੇ, ਪਸੰਦ ਕਰਦੇ, ਫੋਲੋ ਕਰਦੇ। ਰਮਿੰਦਰ ਆਵਲਾ ਦੀ ਦੇਣ ਰਹੀ ਹੈ, ਉਸ ਪਰਿਵਾਰ ਦੀ ਦੇਣ ਰਹੀ ਹੈ, ਆਵਲਾ ਪਰਿਵਾਰ ਦੀ। ਤਾਂ ਹੁਣ ਇਹ ਕਹਿ ਰਹੇ ਨੇ ਪੰਜ ਲੱਖ ਰੁਪਏ ਦਾ ਗੱਦਾ ਤੇ ਨਵਾਂ ਜਿਹੜਾ ਹੈਗਾ ਇਹਨਾਂ ਨੌਜਵਾਨਾਂ ਦੇ ਲਈ ਹੋਰ ਜਿਹੜਾ ਤਿਆਰ ਕੀਤਾ ਜਾ ਰਿਹਾ, ਰੈਸਲਿੰਗ ਹਾਲ ਤਿਆਰ ਕੀਤਾ ਜਾ ਰਿਹਾ, ਜਿਸ ਤੋਂ ਨਵੇਂ ਨੌਜਵਾਨ ਕੁਸ਼ਤੀਆਂ ਹੋਰ ਖੇਡਣਗੇ। ਅੱਛਾ ਕੋਚ ਸਾਹਿਬ, ਹਾਂ ਬਿਲਕੁਲ, ਮੁਬਾਰਕਾਂ, ਵਧਾਈਆਂ, ਸਭ ਕੁਝ। ਤੇ ਕਿੰਨੀ ਕੁ ਖੁਸ਼ੀ ਆ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਮੁਬਾਰਕਾਂ ਸਭ ਨੂੰ, ਤੁਹਾਨੂੰ ਵੀ ਜੀ ਆਇਆਂ ਨੂੰ ਜੀ, ਸਾਰੇ ਸਟੂਡੈਂਟਾਂ ਨੂੰ ਵੀ, ਇਹਨਾਂ ਦੇ ਪੇਰੈਂਟਸ ਨੂੰ ਵੀ ਵਧਾਈਆਂ ਜੀ। ਵਧੀਆ ਮੈਡਲ ਇਹਨੇ ਜਿੱਤਿਆ ਜੀ ਅੰਡਰ ਟਵੰਟੀ ਥ੍ਰੀ ਚੋਂ ਹੀ, ਅਤੇ ਬਹੁਤ ਟਫ ਕੁਸ਼ਤੀਆਂ ਹੋਈਆਂ, ਇਹਦੇ ਚੋਟ ਵੀ ਲੱਗ ਗਈ ਸੀ ਸ਼ੋਲਡਰ 'ਤੇ, ਫਿਰ ਵੀ ਉਹ ਤੋਂ ਬਾਅਦ ਵੀ ਇਹਨੇ ਤਿੰਨ ਬਾਊਟਾਂ ਜਿੱਤੀਆਂ ਨੇ ਜੀ।
ਅੱਛਾ।
ਹੁਣ ਇਹ ਤੋਂ ਬਾਅਦ ਇਹਦੇ ਏਸ਼ੀਆ ਦੇ ਟਰਾਇਲ ਟਰਾਇਲ ਹੋਣਗੇ ਜੀ, ਕੈਂਪ ਲੱਗੇਗਾ, ਇੰਡੀਆ ਕੈਂਪ ਲੱਗੇਗਾ, ਏਸ਼ੀਆ ਦੇ ਟਰਾਇਲ ਹੋਣਗੇ।
ਹੂੰ
ਹੁਣ ਉਹ ਤੋਂ ਬਾਅਦ ਇਹ ਤੋਂ ਬਾਅਦ ਇਹਦੀ ਉਹਦੀ ਤਿਆਰੀ ਕਰਾਵਾਂਗੇ, ਇਹਨੂੰ ਏਸ਼ੀਆ ਵਾਸਤੇ ਇਨ ਸਿਲੈਕਟ ਕਰਾਵਾਂਗੇ। ਇੰਟਰਨੈਸ਼ਨਲ ਲੈਵਲ 'ਤੇ ਵੀ ਇਹਦਾ ਮੈਡਲ ਜਿੱਤਣ ਦੀ ਅਸੀਂ ਸਾਡੀ ਪੂਰੀ ਉਮੀਦ ਹੈ ਵੀ ਇਹਦਾ ਆਊਗਾ ਮੈਡਲ ਇਹਦਾ ਜੀ।
ਬਿਲਕੁਲ ਜੀ, ਮੈਡਲ ਆਊਗਾ। ਕੋਚ ਸਾਹਿਬ ਨੇ ਇੱਕ ਗੱਲ ਕਹਿ ਦਿੱਤੀ, ਕਹਿੰਦੇ ਸੱਟ ਲੱਗ ਗਈ ਸੀ ਸ਼ੋਲਡਰ ਤੇ, ਤਿੰਨ ਵਾਰ ਫਿਰ ਦੁਬਾਰਾ ਘੁਲਿਆ। ਕਹਿੰਦੇ ਗੁਰੂ ਹਰਸਹਾਏ ਵਾਲਿਆਂ 'ਚ ਇੰਨਾ ਜੋਸ਼ ਹੈਗਾ, ਸੱਟਾਂ ਸੁੱਟਾਂ ਦੀ ਪਰਵਾਹ ਨਹੀਂ ਹੈਗੀ, ਜਦੋਂ ਨਿਸ਼ਚਾ ਹੋਵੇ ਵੀ ਮੈਂ ਮੈਡਲ ਲੈ ਕੇ ਜਾਣਾ ਤੇ ਉਹ ਮੈਡਲ ਗੁਰੂ ਹਰਸਹਾਏ ਦੇ ਵਿੱਚ ਆਇਆ। ਤਾਂ ਛੋਟੇ ਛੋਟੇ ਬੱਚੇ ਦੇਖੋ, ਨਵੀਂ ਪਨੀਰੀ ਵੀ ਤਿਆਰ ਹੋ ਸਕਦੀ ਹੈ। ਤੁਹਾਡੇ ਬੱਚੇ ਵੀ ਜੇਕਰ ਘਰਾਂ 'ਚ ਬੈਠੇ ਆ ਤਾਂ ਇਸ ਗਰਾਊਂਡ ਦੇ ਵਿੱਚ, ਇਸ ਕੁਸ਼ਤੀ ਅਖਾੜੇ ਦੇ ਵਿੱਚ ਭੇਜ ਦਿਓ। ਇਹ ਉਹ ਕੁਸ਼ਤੀ ਅਖਾੜਾ ਹੈ। ਇੱਕ ਬੇਟੀ ਵੀ ਹੈ ਇੱਥੇ, ਬੇਟੀ ਵੀ ਆਈ ਹੋਈ ਹੈ। ਬੇਟਾ, ਕੀ ਕਹਿਣਾ ਚਾਹੁੰਦਾ ਹੋ? ਦੇਖੋ ਵੀਰਾ ਮੈਡਲ ਲੈ ਕੇ ਆਇਆ ਹੈਗਾ, ਦਿਲ ਕਰਦਾ ਮੈਂ ਵੀ ਮੈਡਲ ਲੈ ਕੇ ਆਵਾਂ?
ਹਾਂਜੀ, ਬਹੁਤ ਦਿਲ ਕਰਦਾ ਵੀ ਮੈਂ ਵੀ ਮੈਡਲ ਲੈ ਕੇ ਆਵਾਂ। ਵੀਰੇ ਨੂੰ ਕੰਗ੍ਰੈਚੁਲੇਸ਼ਨਸ ਪਹਿਲੇ ਨੰਬਰ 'ਤੇ, ਅਤੇ ਵੀ ਬਹੁਤ ਹੀ ਵਧੀਆ ਖੇਡਿਆ ਵੀਰਾ ਅਤੇ ਮੈਂ ਕਹਿੰਦਾ ਓਲੰਪਿਕ ਵੀ ਜਾਵੇ ਵੀਰਾ।
ਕਹਿੰਦੇ ਓਲੰਪਿਕ ਜਾਵੇ, ਓਲੰਪਿਕ ਦਾ ਟਾਰਗੇਟ ਗੁਰੂ ਹਰਸਹਾਏ ਵਾਲਿਆਂ ਨੇ ਲਿਆ ਹੋਇਆ। ਕੁਲਵੰਤ ਸਿੰਘ ਕੋਚ ਹਰੀ, ਦੂਸਰੇ ਕੋਚ ਸਾਹਿਬ, ਪੂਰਾ ਜਿਹੜਾ ਇਸ ਅਕੈਡਮੀ ਦਾ ਦੇਖ ਲਓ ਨੌਜਵਾਨ ਜਿਹੜੀ ਨਵੀਂ ਪਨੀਰੀ ਆ, ਇਹਨਾਂ ਨੌਜਵਾਨਾਂ ਨੇ ਮੈਡਲ ਹੀ ਮੈਡਲ ਲਿਆਣੇ ਆ ਗੁਰੂ ਹਰਸਹਾਏ ਦੇ ਵਿੱਚ। ਜਿਹੜਾ ਕੁਸ਼ਤੀ ਅਖਾੜਾ ਡਾਕਟਰ ਭਜਨ ਸਿੰਘ ਆਵਲਾ ਹੋਰਾਂ ਨੇ ਸ਼ੁਰੂ ਕੀਤਾ ਸੀ ਆਪਦੇ ਪਿਤਾ ਦੇ ਨਾਮ ਤੇ, ਅੱਜ ਉਹ ਕੁਸ਼ਤੀ ਅਖਾੜੇ ਦੇ ਨੌਜਵਾਨ ਭਾਰਤ ਦੇ ਲਈ, ਪੰਜਾਬ ਦੇ ਲਈ, ਗੁਰੂ ਹਰਸਹਾਏ ਦੇ ਲੋਕਾਂ ਦੇ ਲਈ, ਗੁਰੂ ਹਰਸਹਾਏ ਹਲਕੇ ਦੀ ਸ਼ਾਨ, ਆਣ ਬਾਣ ਸਭ ਕੁਝ ਬਣਦੇ ਜਾ ਰਹੇ ਨੇ। ਮੈਡਲ ਲੈ ਕੇ ਗੁਰੂ ਹਰਸਹਾਏ ਦੇ ਵਿੱਚ ਆ ਰਹੇ ਨੇ ਤੇ ਸੰਯੋਗ ਦੀ ਗੱਲ ਰਹੀ ਹੈ। ਕਹਿੰਦੇ ਹੁਣ ਫਿਰ ਰਮਿੰਦਰ ਸਿੰਘ ਆਵਲਾ ਇੱਕ ਹਾਲ ਤਿਆਰ ਕਰ ਰਹੇ ਨੇ, ਪੰਜ ਲੱਖ ਰੁਪਏ ਦਾ ਗੱਦਾ ਦੇ ਰਹੇ ਨੇ। ਇਸੇ ਕਰਕੇ ਰਮਿੰਦਰ ਸਿੰਘ ਆਵਲਾ ਪਰਿਵਾਰ ਦੇ ਵੀ ਚਰਚੇ ਹੁੰਦੇ ਨੇ ਤੇ ਚਰਚੇ ਉਹਨਾਂ ਲੋਕਾਂ ਦੇ ਹੁੰਦੇ ਨੇ ਜਿਹੜੇ ਲੋਕਾਂ ਲਈ ਕੰਮ ਕਰਦੇ ਨੇ, ਤੇ ਇੱਕ ਚਰਚੇ ਕੋਚ ਸਾਹਿਬ ਦੇ ਅੱਜ ਹੋ ਰਹੇ ਨੇ। ਵਧਾਈਆਂ ਕੋਚ ਸਾਹਿਬ ਨੂੰ ਮਿਲ ਰਹੀਆਂ ਨੇ, ਵਧਾਈਆਂ ਉਹਨਾਂ ਦੇ ਫਾਦਰ ਸਾਹਿਬ ਨੂੰ ਮਿਲ ਰਹੀਆਂ ਨੇ, ਦਾਦਾ ਨੂੰ। ਦਾਦਾ ਨੇ ਗੁੜਤੀ ਦਿੱਤੀ ਹੋਊਗੀ, ਐਵੇਂ ਨਹੀਂ ਹੋ ਜਾਂਦਾ। ਕਹਿੰਦੇ ਗੁੜਤੀ ਕਿਹਨੇ ਦਿੱਤੀ? ਦਾਦਾ ਨੇ ਗੁੜਤੀ ਦਿੱਤੀ ਹੈ ਤੇ ਪੋਤਾ ਵੀ ਪਹਿਲਵਾਨ ਬਣਿਆ ਤੇ ਦਾਦਾ ਵੀ ਪਹਿਲਵਾਨ ਸੀ। ਤੇ ਗੁਰੂ ਹਰਸਹਾਏ ਦੇ ਨੌਜਵਾਨ ਇਸੇ ਤਰ੍ਹਾਂ ਪਹਿਲਵਾਨ ਬਣਦੇ ਰਹਿਣ, ਗੁਰੂ ਹਰਸਹਾਏ ਦੇ ਨੌਜਵਾਨ ਪ੍ਰੈਕਟਿਸ ਕਰਦੇ ਰਹਿਣ। ਪ੍ਰੈਕਟਿਸ ਕਰਨਗੇ ਤਾਂ ਗੁਰੂ ਹਰਸਹਾਏ ਦੇ ਵਿੱਚ ਮੈਡਲ ਜ਼ਰੂਰ ਆਉਣਗੇ ਤੇ ਇਹ ਮੈਡਲ ਤੁਹਾਡੇ ਬੱਚੇ ਵੀ ਲੈ ਕੇ ਆ ਸਕਦੇ ਆ। ਜੇਕਰ ਤੁਸੀਂ ਆਪਦੇ ਬੱਚਿਆਂ ਨੂੰ ਇਸ ਅਕੈਡਮੀ ਦੇ ਵਿੱਚ ਭੇਜਦੇ ਹੋ, ਜੇਕਰ ਤੁਸੀਂ ਆਪਦੇ ਬੱਚਿਆਂ ਨੂੰ ਇਸ ਅਕੈਡਮੀ ਦੇ ਵਿੱਚ ਕੋਚ ਸਾਹਿਬਾਨਾਂ ਤੋਂ ਟ੍ਰੇਨਿੰਗ ਦਵਾਉਂਦੇ ਹੋ, ਸਭ ਸਿਸਟਮ ਹੈ। ਇੱਥੋਂ ਤੱਕ ਕਿ ਪੰਜਾਬ ਸਰਕਾਰ ਵੱਲੋਂ ਖੇਡ ਸਪੋਰਟਸ ਵਿੱਚ ਇਹਨਾਂ ਨੂੰ ਡਾਈਟ ਵੀ ਜਿਹੜੀ ਆ ਉਹ ਵੀ ਦਿੱਤੀ ਜਾਂਦੀ ਹੈ। ਮੂੰਹ ਮਿੱਠਾ ਵੀ ਇੱਥੇ ਜਿਹੜਾ ਇਸ ਨੌਜਵਾਨ ਦਾ ਕਰਾਇਆ ਜਾਣਾ। ਰਖੜੀ ਦਾ ਤਿਉਹਾਰ ਹੁਣੇ ਹੀ ਹਟ ਕੇ ਗਿਆ, ਪਰ ਗੁਰੂਹਰਸਾਏ 'ਚ ਰਖੜੀ ਦੇ ਤਿਉਹਾਰ ਦੇ ਨਾਲ ਦੀ ਨਾਲ ਖੁਸ਼ੀਆਂ ਆਈਆਂ, ਮੁਬਾਰਕਾਂ ਆਈਆਂ, ਲੱਖ ਲੱਖ ਵਧਾਈਆਂ ਆਈਆਂ। ਕਿਉਂਕਿ ਕਿਉਂਕਿ ਗੁਰੂਹਰਸਾਏ ਦੇ ਵਿੱਚ ਆਇਆ ਉਹ ਮੈਡਲ ਜਿਹੜਾ ਮੈਡਲ ਆਰੀਅਨ ਵਿਰਕ ਲੈ ਕੇ ਆਇਆ, ਤੇ ਆਰੀਅਨ ਵਿਰਕ ਦਾ ਮੂੰਹ ਮਿੱਠਾ ਕਰਾ ਰਹੇ ਉਹਨਾਂ ਦੇ ਫਾਦਰ ਸਾਹਿਬ। ਖੁਸ਼ੀ ਖੁਸ਼ੀ ਜਿਹੜੀ ਹੈ ਉਹ ਚਿਹਰੇ ਤੇ ਸਾਫ਼ ਦਿਖਾਈ ਦੇ ਰਹੀ ਹੈ, ਮੂੰਹ ਮਿੱਠਾ ਕਰਾਇਆ ਜਾ ਰਿਹਾ। ਜੇਕਰ ਤੁਸੀਂ ਵੀ ਕੁਸ਼ਤੀ ਅਖਾੜੇ ਦੇ ਵਿੱਚ ਆਉਂਦੇ ਹੋ, ਜੇਕਰ ਕੁਸ਼ਤੀ ਅਖਾੜੇ ਦੇ ਵਿੱਚ ਆਉਂਦੇ ਹੋ ਤਾਂ ਤੁਹਾਡਾ ਵੀ ਜਿਹੜਾ ਇਸੇ ਤਰੀਕੇ ਮੂੰਹ ਮਿੱਠਾ ਕਰਾਇਆ ਜਾ ਸਕਦਾ ਹੈ, ਤੇ ਫਾਦਰ ਸਾਹਿਬ ਦਾ ਮੂੰਹ ਮਿੱਠਾ ਅਸੀਂ ਕਰਵਾ ਦਿੰਨੇ ਆ। ਤੇ ਆਹ ਲਓ ਕੋਚ ਸਾਹਿਬ, ਤੁਸੀਂ ਸਾਰਾ ਲੱਡੂ ਖਾਓ। ਤੇ ਇਹ ਹਾਲਾਤ ਹੁਣ ਗੁਰੂਹਰਸਾਏ ਦੇ, ਗੁਰੂਹਰਸਾਏ ਦੇ ਵਿੱਚ ਆਣਗੇ ਮੈਡਲ ਤੇ ਮੈਡਲ ਤੁਹਾਡੇ ਬੱਚੇ ਵੀ ਲਿਆ ਸਕਦੇ ਆ। ਤੇ ਇਸੇ ਲਈ ਮੈਂ ਵਾਰ-ਵਾਰ ਕਹਿੰਦਾ, ਗੁਰੂਹਰਸਾਏ ਦਾ ਕੁਸ਼ਤੀ ਅਖਾੜਾ ਲੋਕਾਂ ਨੌਜਵਾਨਾਂ ਦੀ ਬਣ ਰਿਹਾ ਪਸੰਦ, ਤੇ ਇਸ ਕੁਸ਼ਤੀ ਅਖਾੜੇ ਦੇ ਵਿੱਚ ਆ ਕੇ ਤੁਸੀਂ ਵੀ ਆਪਦੇ ਬੱਚੇ ਨੂੰ ਖਿਡਾ ਸਕਦੇ ਹੋ, ਸਿਖਾ ਸਕਦੇ ਹੋ। ਤੁਹਾਡਾ ਬੱਚਾ ਵੀ ਇੱਕ ਦਿਨ ਨਾਂ ਰੋਸ਼ਨ ਕਰ ਸਕਦਾ ਹੈ। ਗੁਰੂਹਰਸਾਏ ਦੇ ਸਪੋਰਟਸ ਜਿੰਨੇ ਮੁੰਡੇ ਹੈਗੇ, ਇੱਕ ਵੀਡੀਓ ਅਸੀਂ ਪਿਛਲੇ ਦਿਨਾਂ 'ਚ ਪਾਈ ਸੀ। ਇਸ ਤਰ੍ਹਾਂ ਦੀਆਂ ਵੀਡੀਓ ਨੂੰ ਐਪਰੀਸ਼ੀਏਟ ਕਰਿਆ ਕਰੋ, ਇਸ ਤਰ੍ਹਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰਿਆ ਕਰੋ, ਤਾਂ ਜੋ ਨੌਜਵਾਨ ਪੀੜ੍ਹੀ ਨੂੰ ਪਤਾ ਲੱਗ ਸਕੇ, ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾਣ ਦੀ ਬਜਾਏ ਇਸ ਪਾਸੇ ਆਵੇ, ਗੁਰੂਹਰਸਾਏ ਦੇ ਵਿੱਚ ਮੈਡਲ ਆਉਣ ਤੇ ਇਹ ਮੈਡਲ ਤੁਹਾਡੇ ਇਲਾਕੇ ਦੀ, ਤੁਹਾਡੇ ਸ਼ਹਿਰ ਦੀ ਸ਼ਾਨ ਬਣਨ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਗੁਰਮੀਤ ਸਿੰਘ ਦੇ ਨਾਲ ਮੈਂ ਸਤਪਾਲ ਸਿੰਘ, ਗੁਰੂ ਰਾਮਦਾਸ ਸਟੇਡੀਅਮ, ਗੁਰੂਹਰਸਾਏ।